ਮੈਨੂੰ ਨੀਂਦ ਨਹੀਂ ਆਉਂਦੀ, ਸੌਂਹ ਲੱਗੇ ਮੈਨੂੰ ਸੱਚੀ ਹੋਣੀ।
ਮੈਨੂੰ ਏਅਰਪੋਰਟ ਦੇ ਦੇ।
ਉਹ ਲੈ, ਤੈਨੂੰ ਗੱਲ ਸੱਚੀ ਸੁਣਾਵਾਂਗੇ ਵੀ ਬੰਦਾ ਡਰਾਵਣੀਆਂ ਗੱਲਾਂ ਸੁਣਦਾ ਰਹੇ ਨਾ, ਡਰ ਨਿਕਲ ਜਾਂਦਾ ਬੰਦੇ ਦਾ।
ਤਾਂ ਪੈ ਜਾਂਦਾ ਡਰ ਸਾਂ ਦੇ ਅੰਦਰ।
ਲੱਗਦਾ ਪੈ ਜਾਂਦਾ ਡਰ।
ਹੋਰ ਹੁਣ ਮੈਂ ਘਰੇ ਜਾਊਂ ਕੱਲਾ।
ਐਵੇਂ ਛੱਡੇ ਪਹਿਲਾਂ ਤੂੰ।
ਕੌਣ ਹੋਆ ਦੇ, ਮੈਂ ਆਪ ਵਗ ਜਾਊਂ।
ਦੇਖੀ ਗੱਲਾਂ ਕਰਦਾ ਤੂੰ। ਤੇਰੇ ਨਾਲ ਕਿਹੜਾ ਹੈ ਚ ਆ ਵੇ ਕਾਹੀ ਤੇਰੇ ਨਾਲ ਕੋਲੇ।
ਕੌਣ ਇਹ ਹੁੰਦੇ ਆ ਨਾਲ, ਮੈਨੂੰ ਤਾਂ ਵੀ ਡਰ ਲੱਗਦਾ।
ਓਏ ਤੁਸੀਂ ਦੋਨੇ ਇਹਨੂੰ ਛੱਡਿਆ ਪਹਿਲਾਂ।
ਫਿਰ ਅਸੀਂ ਉੱਥੇ ਦੋਨੇ ਕਿਵੇਂ ਆਵਾਂਗੇ?
ਤੇ ਦੋਨੇ ਦੋ ਜਣੇ ਤਾਂ ਆ ਹੀ ਸਕਦੇ ਹੋ।
ਕੋਦਰ ਨੇ ਫੋਨ ਲਾ ਲਈ।
ਲੈ ਯਾਰ, ਇਹ ਕੋਈ ਗੱਲ ਆ ਗਈ?
ਟਰੈਕਟਰ ਲੈ ਗਿਆ ਜੀ। ਟਮਾਟਰ ਟਰੈਕਟਰ ਕੋਦਰ ਨੇ ਫੋਨ ਲਾ ਲਈ ਨਾ ਕਿਆ ਉਹ ਛੱਡਿਆ ਵਿਚਾਰਾ, ਹੋਰ ਕੀ ਔਖਾ ਦਾ।
ਓਏ ਭੈਣ ਦੇ ਯਾਰੋ, ਉਹ ਮੇਰੀ ਗੱਲ ਸੁਣ।
ਮੈਂ ਵੀ ਡਰਦਾ।
ਨਾ ਇੱਕ ਮਿੰਟ, ਡਰਦਾ ਕਦੋਂ ਯਾਰ? ਡਰਦੇ ਨਹੀਂ ਹੁੰਦੇ। ਆਹ ਦੇਖਾ ਤਾਂ ਸੁਣਨਾ ਹੋਇਆ ਬੇਟੇ ਨੂੰ ਕੋਈ ਪਤਾ ਹੀ ਨਹੀਂ ਲੱਗਦਾ।
ਇਹ ਦੋ ਖੋਲ ਰੱਖੇ ਖਾ ਰੱਖੇ ਬਈ ਅੱਜ।
ਓਏ ਪਹਿਲਾਂ ਗੱਲ ਦੱਸ ਮੈਨੂੰ। ਇੱਕ ਮਿੰਟ, ਉਹ ਖੜ ਜਾ, ਸਾਇਲੈਂਟ ਹੋ ਜਾ।
ਚੁੱਪ ਚੁੱਪ।
ਤੂੰ ਪਹਿਲਾਂ ਐਂ ਦੱਸ ਮੈਨੂੰ ਵੀ ਤੈਨੂੰ ਡਰ ਮੰਨ ਕੇ ਲੈ ਕੀ ਚੀਜ਼ ਫੀਲ ਹੋਈ ਜਾਂਦੀ ਰਹਿੰਦੀ ਆ?
ਮੈਨੂੰ
ਨਹੀਂ ਬਸ ਵੀ।
ਨਾ ਫੇਰ।
ਬਾਹਰ ਆਊਗਾ।